ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ ਫੇਸਬੁੱਕ ਪੇਜ ਦੇ ਉੱਤੇ। ਬਾਰਿਸ਼ ਦਾ ਮੌਸਮ ਆ ਤੇ ਜਾਨਵਰਾਂ ਦੀ ਵੀਡੀਓ ਬਣਾਈ ਨਹੀਂ ਗਈ। ਤਰੀਕ 25 ਅਗਸਤ 2025 ਦੀ ਅੱਜ ਆ ਵੀਡੀਓ ਬਣਾਉਣ ਲੱਗੇ ਆ ਤੇ 26 ਤਰੀਕ ਨੂੰ ਸੁਬਾਹ ਪਾਉਣ ਲਈ ਆਪਣੇ ਕੋਈ ਵੀਡੀਓ ਨਹੀਂ, ਤੇ ਸੋਚਿਆ ਚਲੋ ਇੱਕ ਬਲੌਗ ਜਿਹਾ ਬਣਾ ਦਿੰਦੇ, ਮੋਟਾ ਮੋਟੀ ਡਿਟੇਲ ਦੇ ਦਿੰਦੇ ਆ। ਜਿੰਨੀਆਂ ਕੁ ਆਪਣੇ ਕੋਲ ਫੋਟੋਆਂ ਪਈਆਂ ਹੋਈਆਂ, ਆਪਾਂ ਵਿੱਚ ਫੋਟੋਆਂ ਐਡਿਟ ਕਰ ਦਾਂਗੇ। ਜਿੱਦਾਂ ਜਿੱਦਾਂ ਦਾ ਵੀ ਆਪਣਾ ਪ੍ਰੋਗਰਾਮ ਬਣਿਆ ਨਾ, ਆਪਾਂ ਡਿਟੇਲ ਮੋਟੀ ਮੋਟੀ ਦੇ ਦੇਣੇ। ਜਿਹੜੇ ਵੀ ਕਿਸੇ ਭਰਾ ਦੇ ਚੱਲਦੀ ਹੋਈ ਜਿਹੜਾ ਜਾਨਵਰ ਆ, ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰਾਂ ਤੇ ਸੰਪਰਕ ਕਰੀ ਚੱਲਿਓ। ਤੇ ਬਾਕੀ ਆਪਾਂ ਸ਼ੁਰੂ ਹੁੰਦੇ ਆ ਘੋੜੀ ਤੋਂ। ਦੋਸਤੋ, ਚੰਬੀ ਘੋੜੀ, ਜਿਹਨੇ ਨੁਕਰੇ ਬੱਚੇ ਲੈਣ ਵਾਸਤੇ ਘੋੜੀ ਲੈਣੀ ਆ, 60 ਬਾਹਰ ਹਾਈਟ ਆ, ਚਾਰੇ ਪੈਰ ਚਿੱਟੇ ਆ, ਸਾਰਾ ਢਿੱਡ ਚਿੱਟਾ। ਆਪਾਂ ਦਿਖਾ ਦਿੰਦੇ ਆ ਚਾਰੇ ਪਾਸੇ। ਉਹ ਨਾ ਆਉਣ ਲੱਗਿਆ ਤਾਂ ਮਾੜਾ ਚੱਜ ਨਾਲ ਹੀ ਤੁਹਾਨੂੰ ਚੀਜ਼ ਦਿਖਾਵਾਂਗੇ। ਤੇ ਕੰਨ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਚੰਗਾ ਲੱਗਿਆ ਹੋਇਆ ਤੇ ਸੋਹਣੀ ਆ ਘੋੜੀ। ਬਾਲ ਭੌਰੀਆਂ ਦੀ ਸਾਫ ਆ, ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਪਾਸ। ਤੇ ਆਹ ਨੁਕਰਾ ਵਛੇਰਾ ਜੀ ਖੜਾ। ਇਹ ਸਾਰੇ ਨੁਕਰੇ ਚਾਰ ਵਛੇਰੇ, ਪੰਜ ਵਛੇਰੇ ਖੜੇ ਆਪਣੇ ਕੋਲ ਦੋਸਤੋ। ਦੋ ਪਰਾਂ ਖੜੇ ਆ, ਦੋ ਆ ਛੋਟੇ ਖੜੇ ਆ ਤੇ ਪੰਜਵਾਂ ਵੱਡਾ ਖੜਾ। ਇਹਨਾਂ ਦੀ ਅੱਡ ਡਿਟੇਲ ਦਿੰਦੇ ਆਹ ਘੋੜੀ ਦੋਸਤੋ ਖਾਲੀ ਆ। ਤੇ ਆਹ ਜਿਹੜੀ 2 ਨੰਬਰ ਤੇ ਘੋੜੀ ਆ, 59 ਇੰਚ ਹਾਈਟ ਦੀ, ਚਾਰੇ ਪੈਰ ਇਹਦੇ ਚਿੱਟੇ, ਮੂੰਹ ਸਾਰਾ ਚਿੱਟਾ। ਤੇ ਤਕਰੀਬਨ ਆਪਾਂ ਕਹਿ ਦਈਏ ਇਹਨੂੰ ਮਿਲੀ ਨੂੰ 15 ਦਿਨ ਹੋ ਗਏ ਬਾਜ ਤੋਂ, ਫੋਟੋ ਵੀਡੀਓ ਮਿਲ ਜੂ, ਲੱਖੋਂ ਥੱਲੇ ਵਾਂਗ। ਤੇ ਆ ਮਊਗਾ ਘੋੜੀ ਤੇ ਕਰੋ ਚੈੱਕ, ਤਿੰਨ ਪੈਰ ਚਿੱਟੇ ਹੀ ਆ ਤੇ ਮੱਥੇ ਪਟਾ, ਗੋਲਡਨ ਕਲਰ ਕਹਿ ਦਿੰਦੇ ਆ, ਪੂਛ ਚਿੱਟੀ ਆ, ਬਾਲ ਚਿੱਟੇ ਸਾਰੇ। ਇਹ ਜੈਰਾਜ ਤੋਂ ਥੋੜੇ ਦਿਨਾਂ ਦੀ ਮੇਟ ਆ, ਖਾਲੀ ਗੱਭਣ, ਤੁਹਾਡੀ ਕਿਸਮਤ ਦੀ ਵਛੇਰੀ ਵਿੱਚ ਹੀ, ਅੰਦਰ ਦੀ ਗਾਰੰਟੀ ਹੋ। ਤੇ ਇੱਕ ਆ ਵੱਡੀ ਘੋੜੀ ਚੈੱਕ ਕਰੋ, ਜਿਹੜੇ ਭਰਾ ਲਾਂਭਾ ਦਿੰਦੇ ਹੁੰਦੇ ਬਾਈ ਹਾਈਟ ਵਾਲੀ ਘੋੜੀ ਲੈਣੀ ਆ ਤਾਂ ਉਹ ਆ ਦੇਖ ਸਕਦੇ ਮਿੱਤਰੋ, ਨੀਲੀ ਚੰਬੀ ਆ, ਕੰਨ ਕੁੰਨ ਚੰਗਾ ਲੱਗਿਆ, ਹਾਈਟ ਲੈਂਥ ਬਹੁਤ ਆ, ਸਾਰੇ ਪਿੰਡੇ ਬਾਲ ਚਿੱਟੇ, ਨੁਕਰੇ ਘੋੜੇ ਤੋਂ ਗੱਭਣਾ, ਛੇਆਂ ਤੋਂ ਉੱਤੇ, 6 ਮਹੀਨੇ ਤੋਂ ਉੱਪਰ ਮੰਨ ਲਓ, ਅੱਧ ਟੱਪ ਹੋਈ, ਧੌਣ ਧੁਣ ਬਹੁਤ ਚੰਗੀ ਆ ਘੋੜੀ ਦੀ। ਤੇ ਇਹ ਗੱਭਣ ਜਿਹਨੇ ਲੈਣੀ ਆ ਦੇਖ ਲਓ। ਤੇ ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਆਹ ਘੋੜੀ ਹੈ ਜੀ, ਇਹ ਜੈਰਾਜ ਤੋਂ ਮੇਟ ਆ। ਜੇ ਕਿਸੇ ਸੱਜਣ ਦੇ ਇਹ ਚੱਲਦੀ ਹੋਈ ਆਹ ਦੇਖ ਸਕਦਾ। ਉਸ ਤੋਂ ਅੱਗੇ ਆ 62 ਇੰਚ ਦੀ ਘੋੜੀ ਆ ਜੀ, ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ। ਤੇ ਆ ਵੀ ਘੋੜੀ ਗੱਭਣ ਹੈ ਜੀ, ਚੈੱਕ ਪਾਸ 6 ਮਹੀਨਿਆਂ ਦੀ ਗੁਲਬਾਗ ਘੋੜੇ ਤੋਂ। ਤੇ ਜੇ ਕਿਸੇ ਨੇ ਨੁਕਰੇ ਬੱਚੇ 100% ਲੈਣੇ ਆ ਤਾਂ ਪੌਣੀ ਨੁਕਰੀ ਘੋੜੀ ਦੇਖ ਸਕਦਾ। 60 ਇੰਚ ਦੀ ਹਾਈਟ ਆ, ਬਾਡੇ ਬੂਡੇ ਦੀ ਚੰਗੀ ਆ, ਪੈਰ ਪੂਰ ਦੇਖ ਸਕਦੇ ਹੋ ਮਿੱਤਰੋ। ਲਓ ਜੀ, ਮੂਹਰੋਂ ਵੀ ਚੈੱਕ ਕਰ ਲਓ, ਸਾਰਾ ਸਰੀਰ ਸਰੂਰ ਇਹਦਾ। ਕੋਈ ਆਈ ਨਹੀਂ ਨੀਵੇਂ ਬਹਿ ਕੇ ਵੀਡੀਓ ਨਹੀਂ ਬਣਾਈ, ਜਿੱਦਾਂ ਵੀ ਇਹ ਸਾਰੀ ਪ੍ਰੋਫੈਸ਼ਨਲ ਵੀਡੀਓ। ਤੇ ਆ ਵੀ ਘੋੜੀ ਕਾਲੀ ਚੰਬੀ ਆ ਜੀ, ਖਾਲੀ ਆ ਇਹ, ਹੱਡ ਪੈਰ ਦੀ ਮਜ਼ਬੂਤ ਆ। ਉਸ ਤੋਂ ਅੱਗੇ ਆਹ ਘੋੜੀ ਅਵਲਖ ਦੇਖ ਲਓ, ਇਹ ਜੈਰਾਜ ਤੋਂ ਗੱਭਣ ਆ ਜੀ, 3 ਮਹੀਨਿਆਂ ਦੀ ਚੈੱਕ ਪਾਸ ਆ ਜੈਰਾਜ ਤੋਂ। ਜੇ ਕਿਸੇ ਨੇ ਅਵਲਖ ਘੋੜੀ ਲੈਣੀ ਹੋਵੇ ਤਾਂ ਉਹ ਭਰਾ ਮੇਰਾ ਆਹ ਦੇਖ ਸਕਦਾ।
ਤੇ ਦਿਨ ਉਸ ਤੋਂ ਅੱਗੇ ਆ ਮਊਆ ਘੋੜੀ, ਜੈਰਾਜ ਤੋਂ ਗੱਭਣ, ਚੈੱਕ ਪਾਸ, ਦੋ ਪੈਰ ਚਿੱਟੇ, ਮੱਥੇ ਪਟਾ। ਇਹ ਵੀ ਜਾਇਜ਼ ਮੁੱਲ ਦੀ ਹੈ, ਬਹੁਤ ਚੰਗੀ ਘੋੜੀ ਆ। ਤੇ ਆ ਪੰਜ ਕਲਿਆਣ ਘੋੜੀ ਆ, ਚਾਰੇ ਪੈਰ ਚਿੱਟੇ, ਮੱਥੇ ਪਟਾ, ਕੁਮੈਤ ਰੰਗ ਦੀ। ਇਹ ਵੀ ਚੰਗੀ ਹੈ ਘੋੜੀ, ਜੇ ਕਿਸੇ ਨੇ ਹਿਸਾਬ ਦੇ ਪੈਸੇ ਲਾਉਣੇ ਹੋਣ, ਇਹ ਵੀ ਖਾਲੀ ਹੈ ਮੌਕੇ ਤੇ। ਤੇ ਹੁਣ ਦੋਸਤੋ ਤੁਹਾਨੂੰ ਦੂਜੇ ਪਾਸੇ ਜਾ ਕੇ ਜਾਨਵਰ ਦਿਖਾ ਦਈਏ। ਇਹ ਮੱਜੂ ਵਾਲੀ ਨੀਲੀ ਵਛੇਰੀ ਹੈ ਜੀ, ਰਾਜੇ ਘੋੜੇ ਦੀ ਨਾਗ ਦੀ ਪੋਤੀ। ਕੰਨ ਕੁੰਨ ਚੰਗਾ ਦੇਖੋ, ਦੇਖ ਸਕਦੇ। ਤੇ ਆਹ ਜਿਹੜਾ 2 ਨੰਬਰ ਤੇ ਵਛੇਰਾ, ਇਹ ਡੋਡਾਂ ਵਾਲੇ ਮਹਾਰਾਣੇ ਘੋੜੇ ਦਾ ਜੀ, 10-11 ਮਹੀਨੇ ਦਾ ਹੋਇਆ। ਲੱਤ ਲੁੱਤ ਦੀ ਨਲੀ ਦੇਖੋ, ਸਿਪਕਾ ਹੈ ਨਹੀਂ ਇਹਦੇ ਮੇਰੇ ਹਿਸਾਬ ਨਾਲ ਜਮਾਂ ਹੀ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ। ਤਾਂ ਬੈਠੇ ਬੁੱਠੇ ਜਾਨਵਰ ਲਿਬੜ ਜਾਂਦੇ ਥੋੜਾ, ਹੁਣ ਮੀਂਹ ਦਾ ਮੌਸਮ ਤੁਹਾਨੂੰ ਪਤਾ ਹੀ ਆ। ਇਹ ਵੈਕਟਰ ਦਾ ਪੋਤਾ ਅਲਵੰਦ ਰਾਜ ਘੋੜੇ ਦਾ ਜੀ, ਨੁਕਰਾ ਵਛੇਰਾ। ਜਿਹੜਾ ਆ ਵਛੇਰਾ, ਆਹ ਤਾਂ ਜਮਾਂ ਚੰਬੇ ਵਛੇਰਿਆਂ ਦੇ ਭਾਅ ਦਾ ਮਿਲ ਜਮਾਂ, ਮੰਨ ਲਓ ਕਹਿ ਸਕਦੇ ਆ ਫਾਰਮ ਦਾ ਸਾਰਿਆਂ ਤੋਂ ਰੂੰਗੇ ਵਾਲਾ ਵਛੇਰਾ ਹੀ ਆ। ਕੁਮੈਤ ਵਛੇਰਾ ਜੀ, ਨਵਾਬ ਘੋੜੇ ਦਾ ਬੱਚਾ। ਰੇਟ ਵੀ ਦੱਸ ਦਿੰਦੇ, 50 ਤੋਂ ਵੀ ਥੱਲੇ ਦੇ ਦਾਂਗੇ ਆਪਾਂ। ਤੇ ਆਹ ਨੂਰੇ ਬਾਕਰਪੁਰ ਵਾਲੇ ਦਾ ਜਾਨਵਰ, ਮੀਂਹ ਨੇ ਥੋੜੇ ਬੱਚੇ ਆ ਜ਼ਿਆਦਾ ਮੰਨੀ ਫਿਰਦੇ ਮੀਂਹ ਦਾ। ਤੇ ਇਹ ਸੁਲਤਾਨ ਦਾ ਬੱਚਾ ਆ, ਆਪਣੇ ਵਾਲੇ ਡਾਇਮੰਡ ਦਾ ਬੱਚਾ ਜੀ ਆਹ ਬੱਚਾ। ਤੇ ਜੇ ਕਿਸੇ ਨੇ ਹੋਰ ਸ਼ੌਂਕ ਥੋੜੇ ਪੈਸੇ ਲਾਉਣੇ ਆ ਤਾਂ ਆਹ ਘੋੜੀ ਮੁੱਲ ਇਹਦਾ ਲੱਖੋਂ ਬਾਹਰ ਕਰਦੇ ਆ ਜੀ, ਦੇ ਲੱਖੋਂ ਅੰਦਰ ਦਵਾਂਗੇ, ਸਿਰਫ ਮੱਥੇ ਬਲੇਜ ਬਲੇਜ ਦੀ ਆ। ਗੱਬਣ ਚੈੱਕ ਪਾਸ ਆ ਜੀ। ਮੰਨ ਲਓ ਕਹਿਣ ਦਾ ਮਤਲਬ ਲੱਖ ਦੀ ਹਾਂ ਨਾ ਦੇ ਦਾਂਗੇ ਆਹ ਘੋੜੀ। ਜਿਹੜੀ ਛੋਟ ਹੋਊ ਉਹ ਲੱਖੋਂ ਅੰਦਰ ਹੋ ਜੂ, ਤੇ ਬਾਕੀ ਲੱਖ ਦਾ ਆਪਾਂ 5.5 ਮਹੀਨੇ ਗੱਭਣ ਆ। ਤੇ ਦੇਖ ਸਕਦੇ ਹੋ ਤੁਸੀਂ ਘੋੜੀ। ਆਹ ਚੰਬੀ ਘੋੜੀ ਆ ਦੋਸਤੋ, ਇਹ ਵੀ ਜਾਇਜ਼ ਮੁੱਲ ਦੀ ਆ। ਕੁਮੈਤ ਘੋੜੀ ਆ, ਦੋ ਪੈਰ ਚਿੱਟੇ, ਮੱਥੇ ਪਟਾ। ਤੇ ਆਹ ਕਾਲੀ ਘੋੜੀ ਆ ਜਿਹੜੀ ਆਪਣੇ ਜੈਰਾਜ ਤੋਂ ਗੱਭਣ ਆ, ਦੋ ਪੈਰ ਚਿੱਟੇ ਆ ਇਹਦੇ ਤੇ ਮੱਥੇ ਫੁੱਲ। ਆਹ ਨੀਲੀ ਵਛੇਰੀ ਆ ਮੱਝੂ ਕੇ ਵਾਲੀ, 3 ਸਾਲ ਉਮਰ ਆ, ਨੀਲੇ ਘੋੜੇ ਤੋਂ ਮੀਟ ਹੋਈ ਹੋਈ ਆ, ਹਜੇ ਚੈੱਕ ਨਹੀਂ ਹੋਈ। ਤੇ ਦੋਸਤੋ ਨੰਬਰ ਕਰ ਲਿਓ ਨੋਟ, 62391 54544, 98555 99017।